ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਨੌ ਗਜਾ ਪੀਰ ਕੌਣ ਹਨ, ਉਹਨਾਂ ਨੂੰ ਨੌ ਗਜਾ ਪੀਰ ਕਿਉਂ ਕਹਿੰਦੇ ਨੇ, ਕੀ ਉਹ ਨੌ ਗਜ ਲੰਮੇ ਸਨ ਜਾਂ ਉਹਨਾਂ ਦੇ ਇਸ ਨਾਮ ਪਿੱਛੇ ਕੋਈ ਹੋਰ ਰਾਜ਼ ਛੁਪਿਆ ਹੋਇਆ ਹੈ, ਕੀ ਵਾਕਈ ਸਾਡੇ ਇਤਿਹਾਸ ਵਿੱਚ ਐਨੇ ਲੰਮੇ ਕੱਦ ਦੇ ਪੀਰ ਹੋਏ ਹਨ ਅਤੇ ਇਹਨਾਂ ਦੀਆਂ ਦਰਗਾਹਾਂ ਕਿੱਥੇ-ਕਿੱਥੇ ਹਨ। ਇਹਨਾਂ ਸਾਰੇ ਸਵਾਲਾਂ ਬਾਰੇ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਹੈ, ਉਹ ਅਸੀਂ ਆਪ ਜੀ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਜੀ, ਅਤੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜਰੂਰ ਲਿਖੋ। ਆਓ ਹੁਣ ਗੱਲ ਕਰਦੇ ਹਾਂ ਨੌ ਗਜਾ ਪੀਰ ਕੌਣ ਹਨ। ਸੰਗਤ ਜੀ, ਨੌ ਗਜੇ ਪੀਰ ਦੀਆਂ ਦਰਗਾਹਾਂ ਭਾਰਤ ਵਿੱਚ, ਪਾਕਿਸਤਾਨ ਅਤੇ ਬੰਗਲਾਦੇਸ਼ ਵਿੱਚ ਮੌਜੂਦ ਹਨ। ਸੰਗਤ ਜੀ, ਨੌ ਗਜਾ ਪੀਰ ਜੀ ਦੀ ਦਰਗਾਹ ਸ਼ਰੀਫ ਭਾਰਤ ਵਿੱਚ ਹਰਿਆਣੇ ਦੇ ਜ਼ਿਲ੍ਹਾ ਸ਼ਾਹਬਾਦ ਮਾਰਕੰਡਾ ਵਿੱਚ ਸਥਿਤ ਹੈ। ਨੌ ਗਜਾ ਪੀਰ ਬਹੁਤ ਹੀ ਕਰਾਮਾਤੀ ਪੀਰ ਹੋਏ ਹਨ, ਜਿਨ੍ਹਾਂ ਵਿੱਚ ਹਿੰਦੂ ਅਤੇ ਮੁਸਲਮਾਨ ਦੋਵੇਂ ਬਹੁਤ ਸ਼ਰਧਾ ਰੱਖਦੇ ਹਨ ਅਤੇ ਆਪਣੀਆਂ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਹਨ। ਨੌ ਗਜੇ ਪੀਰ ਜੀ ਦਾ ਨਾਮ ਸੈਯਦ ਇਬਰਾਹੀਮ ਸੀ ਅਤੇ ਆਪ ਇਰਾਕ ਦੇਸ਼ ਚੋਂ ਆ ਕੇ ਪਿੰਡ ਕਲਿਆਣ ਨੇੜੇ ਸ਼ਾਹਬਾਦ ਮਾਰਕੰਡਾ ਵਿੱਚ ਵਸ ਗਏ ਸਨ। ਆਪ ਜੀ ਕੋਲ ਅੱਲਾਹ ਪਾਕ ਦੀ ਐਸੀ ਸਿੱਧੀ ਸੀ ਕਿ ਆਪ ਆਪਣਾ ਕੱਦ ਨੌ ਗਜ ਭਾਵ ਲਗਭਗ ਸਤਾਈ ਫੁੱਟ ਤੱਕ ਲੰਮਾ ਕਰ ਸਕਦੇ ਸਨ। ਅੱਜ ਵੀ ਜਦ ਨੌ ਗਜਾ ਪੀਰ ਆਪਣੇ ਭਗਤਾਂ ਨੂੰ ਦਰਸ਼ਨ ਦਿੰਦੇ ਹਨ ਤਾਂ ਉਹਨਾਂ ਦਾ ਕੱਦ ਨੌ ਗਜ ਲੰਮਾ ਹੀ ਹੁੰਦਾ ਹੈ। ਪੀਰ ਆਪਣੇ ਭਗਤਾਂ ਦੀਆਂ ਅੱਜ ਵੀ ਮੁਰਾਦਾਂ ਪੂਰੀਆਂ ਕਰਦੇ ਹਨ। ਸੰਗਤ ਜੀ, ਇਹ ਸੀ ਭਾਰਤ ਵਿੱਚ ਮੌਜੂਦ ਨੌ ਗਜੇ ਪੀਰ ਬਾਰੇ ਜਾਣਕਾਰੀ, ਜਿਨ੍ਹਾਂ ਦੀ ਦਰਗਾਹ ਹਰਿਆਣੇ ਵਿੱਚ ਸਥਿਤ ਹੈ। ਹੁਣ ਗੱਲ ਕਰਦੇ ਹਾਂ ਕਿ ਜੋ ਦਰਗਾਹਾਂ ਅਸੀਂ ਪਾਕਿਸਤਾਨ ਜਾਂ ਸਾਡੇ ਚੜ੍ਹਦੇ ਪੰਜਾਬ ਵਿੱਚ ਬਣੀਆਂ ਹੋਈਆਂ ਵੇਖਦੇ ਹਾਂ, ਉਹ ਨੌ ਗਜੇ ਪੀਰ ਕੌਣ ਹਨ, ਉਹਨਾਂ ਦਾ ਕੀ ਇਤਿਹਾਸ ਹੈ। ਸੰਗਤ ਜੀ, ਇਹਨਾਂ ਬਾਰੇ ਜੋ ਅਸੀਂ ਸੁਣਿਆ ਹੈ ਉਹ ਤੁਹਾਨੂੰ ਦੱਸ ਰਹੇ ਹਾਂ। ਜੇਕਰ ਤੁਹਾਨੂੰ ਵੀ ਕੋਈ ਜਾਣਕਾਰੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਨਾ। ਸੰਗਤ ਜੀ, ਪਾਕਿਸਤਾਨ ਦੇ ਜ਼ਿਲ੍ਹਾ ਸਿਆਲਕੋਟ ਵਿੱਚ ਇੱਕ ਰਾਜਾ ਹੁੰਦਾ ਸੀ ਜਿਸ ਦਾ ਨਾਮ ਰਾਜਾ ਸੱਲ ਸੀ। ਇਸ ਦੇ ਨਾਮ ਤੋਂ ਹੀ ਸਿਆਲਕੋਟ ਸ਼ਹਿਰ ਦਾ ਨਾਮ ਪਿਆ ਸੀ। ਕਿਹਾ ਜਾਂਦਾ ਹੈ ਕਿ ਰਾਜਾ ਸੱਲ ਦਾ ਜੀਜਾ ਪੀਰ ਮੁਰਾਦੀਆ ਸੀ, ਜੋ ਮੁਸਲਮਾਨ ਹੋ ਗਿਆ ਸੀ। ਇੱਕ ਵਾਰ ਜਦ ਰਾਜੇ ਸੱਲ ਨੇ ਕਿਲ੍ਹਾ ਬਣਾਉਣਾ ਚਾਹਿਆ ਤਾਂ ਉਸ ਦਾ ਕਿਲ੍ਹਾ ਵਾਰ-ਵਾਰ ਢਹਿ ਜਾਂਦਾ ਸੀ। ਬੜੀ ਵਾਰ ਕੋਸ਼ਿਸ਼ ਕਰਨ ਤੋਂ ਬਾਅਦ ਜਦ ਕਿਲ੍ਹਾ ਨਾ ਖੜ੍ਹ ਸਕਿਆ ਤਾਂ ਰਾਜੇ ਨੇ ਆਪਣੇ ਨਜੂਮੀਆਂ ਤੋਂ ਪੁੱਛਿਆ ਕਿ ਕਿਲ੍ਹਾ ਕਿਉਂ ਨਹੀਂ ਬਣ ਰਿਹਾ। ਉਹਨਾਂ ਨੇ ਦੱਸਿਆ ਕਿ ਇਹ ਕਿਲ੍ਹਾ ਤਾਂ ਹੀ ਬਣੇਗਾ, ਤਾਂ ਹੀ ਖੜ੍ਹ ਸਕੇਗਾ ਜਦੋਂ ਇਸ ਦੀ ਨੀਂਹ ਵਿੱਚ ਕਿਸੇ ਮੁਸਲਮਾਨ ਦਾ ਖੂਨ ਦਿੱਤਾ ਜਾਵੇਗਾ। ਇਹ ਗੱਲ ਸੁਣਨ ਤੋਂ ਬਾਅਦ ਰਾਜਾ ਸੱਲ, ਜਿਹੜਾ ਆਪਣੇ ਜੀਜੇ ਨਾਲ ਪਹਿਲਾਂ ਹੀ ਗੁੱਸੇ ਸੀ, ਨਾਰਾਜ਼ ਸੀ ਕਿ ਉਹ ਮੁਸਲਮਾਨ ਹੋ ਗਿਆ ਹੈ, ਉਸ ਨੇ ਆਪਣੇ ਜੀਜੇ ਪੀਰ ਮੁਰਾਦੀਏ ਨੂੰ ਫੜਨ ਲਈ ਸਿਪਾਹੀ ਭੇਜ ਦਿੱਤੇ। ਫਿਰ ਪੀਰ ਮੁਰਾਦੀਏ ਦਾ ਸਿਰ ਵੱਢ ਕੇ ਕਿਲ੍ਹੇ ਦੀ ਨੀਂਹ ਵਿੱਚ ਲਾਇਆ ਗਿਆ।
ਉਸ ਤੋਂ ਬਾਅਦ ਕਿਲ੍ਹਾ ਬਣਿਆ ਸੀ, ਕਿਲ੍ਹਾ ਖੜ੍ਹ ਸਕਿਆ ਸੀ। ਆਪਣੇ ਪੁੱਤ ਦੀ ਮੌਤ ਤੋਂ ਬਾਅਦ ਪੀਰ ਮੁਰਾਦੀਏ ਦੀ ਮਾਂ ਨੇ ਹਜ਼ਰਤ ਅਲੀ ਜੀ ਕੋਲ ਆਪਣੇ ਨਾਲ ਹੋਈ ਨਾਇਨਸਾਫੀ ਬਾਰੇ ਦੱਸਿਆ ਤਾਂ ਹਜ਼ਰਤ ਮੌਲਾ ਅਲੀ ਜੀ ਨੇ ਮਦਦ ਲਈ ਆਪਣੇ ਮੁਜਾਹਿਦ ਭੇਜੇ ਸਨ। ਉਹਨਾਂ ਦੇ ਕੱਦ ਨੌ ਨੌ ਗਜ ਲੰਮੇ ਸਨ। ਉਹਨਾਂ ਮੁਜਾਹਿਦਾਂ ਨੇ ਆ ਕੇ ਰਾਜੇ ਸੱਲ ਨੂੰ ਮਾਰਿਆ ਸੀ ਅਤੇ ਤਬਾਹ ਕਰ ਦਿੱਤਾ ਸੀ। ਜਦੋਂ ਲੋਕਾਂ ਨੂੰ ਇਹਨਾਂ ਬਾਰੇ ਪਤਾ ਲੱਗਾ ਤੇ ਉਹ ਇਹਨਾਂ ਨੂੰ ਦੇਖਣ ਆਏ ਤਾਂ ਜਿੱਥੇ-ਜਿੱਥੇ ਨੌ ਗਜੇ ਮੁਜਾਹਿਦ ਸਨ, ਉਹ ਉੱਥੇ ਹੀ ਧਰਤੀ ਵਿੱਚ ਸਮਾ ਗਏ ਅਤੇ ਉਹਨਾਂ ਦੀਆਂ ਢੇਰੀਆਂ ਬਣ ਗਈਆਂ। ਬਾਅਦ ਵਿੱਚ ਉੱਥੇ ਹੀ ਉਹਨਾਂ ਦੀਆਂ ਕਬਰਾਂ ਬਣਾਈਆਂ ਗਈਆਂ। ਕੁਝ ਲੋਕਾਂ ਦਾ ਕਹਿਣਾ ਇਹ ਹੈ ਕਿ ਇਹਨਾਂ ਕੋਲ ਨੌ ਨੌ ਗਜ ਲੰਮੇ ਨੇਜੇ ਸਨ, ਜੋ ਕਬਰਾਂ ਵਿੱਚ ਇਹਨਾਂ ਦੇ ਨਾਲ ਹੀ ਦਫਨਾਏ ਗਏ, ਜਿਸ ਕਰਕੇ ਇਹਨਾਂ ਦੀਆਂ ਕਬਰਾਂ ਨੌ ਗਜ ਲੰਮੀਆਂ ਹੋ ਗਈਆਂ ਅਤੇ ਇਹਨਾਂ ਦਾ ਨਾਮ ਨੌ ਗਜੇ ਪੀਰ ਪੈ ਗਿਆ। ਕੁਝ ਬਜ਼ੁਰਗਾਂ ਦਾ ਕਹਿਣਾ ਹੈ ਕਿ ਇਹ ਮੁਜਾਹਿਦ ਇਰਾਕ ਤੋਂ ਆਏ ਸਨ ਅਤੇ ਭਾਰਤ ਅਤੇ ਪਾਕਿਸਤਾਨ ਵਿੱਚ ਇਸਲਾਮ ਦੇ ਪ੍ਰਚਾਰ ਲਈ ਫੈਲ ਗਏ ਸਨ। ਇਹਨਾਂ ਕੋਲ ਸਿੱਧੀ ਸੀ ਅਤੇ ਜਦ ਵੀ ਇਹ ਚਾਹੁੰਦੇ ਸੀ ਇਹਨਾਂ ਦਾ ਸਰੀਰ ਲੰਮਾ ਹੋ ਜਾਂਦਾ ਸੀ। ਇਹ ਜਿੱਥੇ-ਜਿੱਥੇ ਸਮਾਏ ਸਨ, ਉੱਥੇ-ਉੱਥੇ ਇਹਨਾਂ ਦੀਆਂ ਦਰਗਾਹਾਂ ਬਣ ਗਈਆਂ ਹਨ। ਸੰਗਤ ਜੀ, ਨੌ ਗਜਾ ਪੀਰ ਬਹੁਤ ਹੀ ਕਰਾਮਾਤੀ ਅਤੇ ਸ਼ਕਤੀਸ਼ਾਲੀ ਪੀਰ ਹਨ। ਤਾਂ ਸੰਗਤ ਜੀ, ਇਹ ਸੀ ਨੌ ਗਜੇ ਪੀਰਾਂ ਬਾਰੇ ਜਾਣਕਾਰੀ ਜੋ ਸਾਨੂੰ ਪਤਾ ਸੀ। ਜੇਕਰ ਤੁਹਾਨੂੰ ਵੀ ਇਹਨਾਂ ਬਾਰੇ ਕੁਝ ਜਾਣਕਾਰੀ ਹੋਵੇ ਤਾਂ ਸਾਨੂੰ ਜ਼ਰੂਰ ਦੱਸਣਾ, ਅਸੀਂ ਸੰਗਤਾਂ ਤੱਕ ਹੋਰ ਜਾਣਕਾਰੀ ਵੀ ਲੈ ਕੇ ਆਵਾਂਗੇ। ਜਾਣ ਤੋਂ ਪਹਿਲਾਂ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।